ਜਸਮਨ ਤੇ ਜਗਸਾਂਝ ਵੱਲੋਂ ਮੈਸੇਜ ਆਇਆ ਹੈ ਵੀ ਸਾਡੇ ਤਾਏ ਇੰਦਰਪਾਲ ਦੀ ਗੱਡੀ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਪਾਇਆ ਹੈ, ਸੰਦੀਪ ਦੇ ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ। ਜਸਮਨ ਜਗਸਾਂਝ, ਭੈਣ ਰੁਪਿੰਦਰ ਕੌਰ, ਕਿਉਂਕਿ ਇੰਦਰਪਾਲ ਮੂੰਹ ਦਾ ਬੜਬੋਲਾ, ਬੋਲਣਾ ਪਤਾ ਨਹੀਂ ਕੀ ਇਹਨੇ ਤੇ, ਪਰ ਦਿਲ ਦੇ ਵਿੱਚ ਸਫਾਈ ਹੈ। ਐਨ ਕਹਿੰਦੇ ਹੁੰਦੇ ਵੀ ਜਿਵੇਂ ਖਰਾ ਬੰਦਾ ਹੈ, ਖਰਾ ਸੋਨਾ ਹੈ ਇੰਦਰਪਾਲ। ਲੈ ਵੀ ਇੰਦਰਪਾਲ ਜੇ ਭਲਵਾਨ ਹੁੰਦਾ ਤੇ ਗੱਲਾਂ ਫੇਰ ਹੀ ਹੋਣੀਆਂ ਸੀ। ਹੁਣ ਯਾਰ ਵਿਛੜ ਗਿਆ ਹੈ, ਉਹਨੂੰ ਯਾਦ ਕਰ ਸਕਦੇ ਆ, ਉਹਦੀ ਯਾਦ ਹੈ। ਅੱਜ ਉਹ ਨਾਲ ਹੀ ਹੈ ਆਪਣੇ, ਸੰਦੀਪ ਨਾਲ ਹੀ ਹੈ। ਇੰਦਰਪਾਲ ਦਾ ਸਨਮਾਨ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਸੱਜਣ ਨੇ ਮੁੜ ਕੇ ਤੇ ਨਹੀਂ ਆਉਣਾ, ਪਰ ਉਹਦੀ ਸੋਚ, ਇੱਕ ਗੱਲ ਹੁੰਦੀ ਹੈ, ਇਨਸਾਨ ਚਲਾ ਜਾਂਦਾ ਹੈ। ਸ਼ਾਹਕੋਟ ਵੀ ਚੱਲ ਰਹੀ ਹੈ, ਕੱਪ ਵੀ ਹੋ ਰਿਹਾ ਹੈ, ਮੇਜਰ ਲੀਗ ਵੀ ਚੱਲ ਰਹੀ ਹੈ। ਜੇ ਉਹਨੇ ਚੰਗਾ ਕੀਤਾ ਹੈ ਤਾਂ ਚੱਲ ਰਹੀ ਹੈ, ਉਹਦੇ ਸਾਰਾ ਕਾਫਲਾ ਹੈ। ਇੱਕ ਵਾਰੀ ਸੰਦੀਪ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸੰਦੀਪ ਜਿੰਦਾਬਾਦ। ਗੁਰਲੀਨ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਇੰਦਰਪਾਲ ਨੇ ਕੌਡੀ ਖੇਡੀ ਹੈ, ਕੌਡੀ ਖਾਧੀ ਨਹੀਂ। ਇਹ ਕਿਸੇ ਕਿਸੇ ਦਾ ਮੁੱਲ ਪੈਂਦਾ ਹੈ।